ਮੈਂ ਨਰਿੰਦਰ ਕੌਰ, ਤੁਹਾਨੂੰ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Vicharadikitab ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਤੁਹਾਨੂੰ ਆਪਣੇ ਪਿੰਡ ਦੇ ਰੋਡ ਬਾਰੇ, ਜੋ ਕਿ ਜਿਨ੍ਹਾਂ ਦੀ ਹਾਲਤ ਬਹੁਤ ਖਰਾਬ ਆ, ਉਹ ਰੋਡ ਬਣਨੇ ਚਾਹੀਦੇ ਆ ਅਤੇ ਬਾਬਾ ਵਜ਼ੀਰ ਸ਼ਾਹ ਜੀ ਦਾ ਪਹਿਲਾ ਰੋਡ ਸਭ ਤੋਂ ਪਹਿਲਾਂ ਹੀ ਬਣਨਾ ਚਾਹੀਦਾ ਹੈ, ਜਿੱਥੇ ਸੰਗਤ ਜਾਂਦੀ ਹੈ ਅਤੇ ਆਉਣ ਜਾਣ ਵਿੱਚ ਉਹਨਾਂ ਨੂੰ ਬਾਰਿਸ਼ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ। ਅਗਸਤ ਮਹੀਨੇ ਉੱਥੇ ਜੀ ਬਾਬਾ ਵਜ਼ੀਰ ਸ਼ਾਹ ਜੀ ਦਾ ਜੀ ਪ੍ਰੋਗਰਾਮ ਹੁੰਦਾ ਆ। ਜੇ ਰੋਡ ਬਣ ਜਾਵੇ ਖੂਬਸੂਰਤ, ਬਹੁਤ ਵਧੀਆ ਹੋਵੇ ਅਤੇ ਅਸੀਂ ਚਾਹੁੰਦੇ ਹਾਂ ਜੀ ਉਹ ਰੋਡ ਬਣ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਵੇਰ ਦੀ ਗੁੱਡ ਮਾਰਨਿੰਗ ਜੀ। ਅੱਜ ਸਵੇਰ ਦੇ ਮੌਸਮ ਦਾ ਹਾਲ ਬਾਰੇ ਤੁਹਾਨੂੰ ਦੱਸਦੇ ਹਾਂ ਜੀ। ਦੇਖੋ ਜੀ ਗਲੀ ਦਾ ਕੀ ਹਾਲ ਆ ਅਤੇ ਅਸੀਂ ਪਬਲਿਕ ਤੋਂ ਵਿਚਾਰ ਪੁੱਛਦੇ ਹਾਂ, ਠੀਕ ਹੈ, ਆਪਣੇ ਆਪ ਹੀ ਖੁਦ ਦੱਸਣਗੇ। ਹਾਂਜੀ, ਆਹ ਸਾਡੇ ਲੰਬਰਦਾਰ ਜੀ, ਇਹ ਦੱਸਣਗੇ ਗਲੀਆਂ ਬਾਰੇ, ਕਿੱਦਾਂ ਦੀਆਂ ਗਲੀਆਂ ਜੀ। ਆਹ ਲਓ ਜੀ। ਹਾਂਜੀ।
ਜੀ, ਸਤਿ ਸ਼੍ਰੀ ਅਕਾਲ। ਇਹ ਆਪਣੇ ਗਲੀਆਂ ਦਾ ਜੀ ਮੰਦਾ ਹਾਲ ਹੈਗਾ। ਆਪਣੇ ਪਾਣੀ ਜਿਹੜਾ ਖੜ੍ਹਾ ਰਹਿੰਦਾ ਆ, ਸੀਵਰੇਜ ਦੀ ਸਿਸਟਮ ਜਿਹੜਾ ਨਾ ਸਫਾਈ ਨਹੀਂ ਹੋ ਰਹੀ।
ਹਾਂਜੀ।
ਇਹ ਪ੍ਰੋਬਲਮ ਹੈਗੀ। ਬਾਕੀ ਉੱਧਰ ਗਲੀਆਂ ਹੈਗੀਆਂ ਜਿਹੜੀਆਂ, ਉਹਨਾਂ ਦਾ ਵੀ ਪਾਣੀ ਜਿਹੜਾ ਨਾ ਨਿਕਾਸ ਹੈ ਨਹੀਂ ਗਾ ਪੂਰਾ।
ਹਾਂਜੀ। ਠੀਕ ਹੈ ਜੀ।
ਹਾਂਜੀ। ਬਾਕੀ ਸਫਾਈ ਵੱਲ ਪੱਖੋਂ ਵੀ ਕੰਮ ਪੂਰਾ ਠੀਕ ਨਹੀਂ ਹੈਗਾ।
ਹਾਂਜੀ।
ਹਾਂਜੀ।
ਜਿੱਦਾਂ ਬੱਚੇ ਲੰਘੇ ਆ ਤਾਂ ਫਿਰ?
ਬੱਚੇ ਲੰਘਦੇ ਆ ਸਕੂਲ ਦੇ ਵਿੱਚ।
ਹਾਂਜੀ।
ਉਹ ਪਾਣੀ ਦੇ ਵਿੱਚ ਦੀ ਫਿਰ ਲੰਘਦੇ ਆ, ਗਲੀ ਭਰੀ ਪਈ ਹੈ।
ਹਾਂਜੀ।
ਹਾਂਜੀ, ਬਾਕੀ ਤੁਸੀਂ ਦਿਖਾ ਹੀ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਹਾਂਜੀ, thank you ਭਾਜੀ। ਸਾਡੇ ਵੀਰ ਜੀ ਹੁਣੇ ਦੁੱਧ ਲੈ ਕੇ ਆਏ ਸਵੇਰ ਨੂੰ, ਇਹਨਾਂ ਨੂੰ ਬਹੁਤ ਦਿੱਕਤ ਆਈ ਆ ਇਸ ਰੋਡ ਤੋਂ ਲੰਘਣ ਦੀ ਅਤੇ ਟੋਏ ਟਿੱਬੇ ਵੀ ਕਾਫੀ ਪਏ ਹੋਏ ਆ ਅਤੇ ਇਹ ਦੱਸਣਗੇ ਵੀ ਇਹ ਰੋਡ ਬਣਨਾ ਚਾਹੀਦਾ। ਮੈਂ ਤਾਂ ਸਰਕਾਰ ਕੋਲ ਇਹ ਅਪੀਲ ਕਰਦੀ ਹਾਂ, ਜੇ ਬਣ ਜਾਵੇ ਤਾਂ ਬਹੁਤ ਵਧੀਆ। ਕੱਲ੍ਹ ਨੂੰ ਜੇ ਦੁਰਘਟਨਾ ਹੋਵੇ ਤਾਂ ਬਹੁਤ ਔਖਾ ਹੋਣਾ ਨਾ, ਇਹ ਤੋਂ ਪਹਿਲੇ ਹੀ ਨੀਂਦ ਤੋਂ ਤੁਸੀਂ ਜਾਗ ਲਓ। ਆਹ ਲਓ ਜੀ, ਦੱਸੋ।
ਆਹ ਸਾਰੀ ਸੜਕ ਦੇ ਵਿੱਚ ਪਾਣੀ ਪਾਣੀ ਹੋਇਆ ਆ, ਖੱਡੇ ਦੁਨੀਆ ਭਰ ਦੇ, ਇੰਨੇ ਦੁਨੀਆ ਭਰ ਦੇ ਖੱਡੇ ਆ। ਕਿਤੇ ਕੋਈ ਐਕਸੀਡੈਂਟ ਹੋ ਗਿਆ, ਕਿਤੇ ਕੋਈ ਚੱਕਰ ਹੋ ਗਿਆ ਤਾਂ ਫਿਰ ਮੁਸ਼ਕਿਲ ਹੈ ਨਾ। ਇਸ ਤੋਂ ਪਹਿਲੇ ਹੀ ਕੰਮ ਨਿਪਟ ਜਾਏ ਤਾਂ ਠੀਕ ਹੈ।
ਠੀਕ ਹੈ, thank you ਤੁਹਾਡਾ।
It's Big V the prolific producer.
ਬਾਬਾ ਵਜ਼ੀਰ ਸ਼ਾਹ ਨੂੰ ਵੀ ਗਲੀ ਜਾਂਦੀ ਆ, ਠੀਕ ਆ, ਇਹ ਰੋਡ। ਇਹ ਰੋਡ ਜੇ ਬਣ ਜਾਵੇ ਤਾਂ ਸੰਗਤ ਨੂੰ ਆਉਣ ਜਾਣ ਦੀ ਦਿੱਕਤ ਨਹੀਂ ਹੋਊਗੀ। ਤੇ ਸਾਡੇ ਬਜ਼ੁਰਗ ਆ ਨਾ, ਇਹ ਰੋਡ ਬਾਰੇ ਦੱਸਣਗੇ। ਆਹ ਲਓ ਜੀ, ਅਸੀਂ ਉਹਨਾਂ ਦੇ ਵਿਚਾਰ ਸੁਣਦੇ ਹਾਂ।
ਹੈਲੋ, ਹੋਰ ਕਿੱਦਾਂ ਬਣਾਉਣਗੇ?
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਮੈਂ ਆਪਣੇ ਆ ਵੀਰ ਹੋਣਾਂ ਤੋਂ ਪੁੱਛਦੀ ਆਂ, ਆਹ ਬਾਬਾ ਵਜ਼ੀਰ ਸ਼ਾਹ ਜੀ ਨੂੰ ਰੋਡ ਜਾਂਦਾ ਆ, ਠੀਕ ਆ। ਇੱਥੇ ਸੰਗਤ ਵੀ ਲੰਘਦੀ ਆ ਤੇ ਬੱਚੇ ਵੀ ਜਾਂਦੇ ਆ। ਤੇ ਇਹ ਜੇ ਰੋਡ ਬਣ ਜਾਵੇ ਤਾਂ ਤੁਹਾਡੀ ਬਹੁਤ ਹੀ ਕਿਰਪਾ ਹੋਵੇ। ਮੈਂ ਹੁਣ ਆਪਣੇ ਆ ਵੀਰ ਹੋਣਾਂ ਤੋਂ ਪੁੱਛਦੀ ਆਂ, ਉਹ ਕੀ ਚਾਹੁੰਦੇ ਆ, ਆਪਣੇ ਵਿਚਾਰ ਖੁਦ ਹੀ ਦੱਸਣਗੇ। ਹਾਂਜੀ, ਦੱਸਿਓ ਜੀ।
ਹੈਲੋ, ਸਾਡੇ ਪਿੰਡ ਦੀ ਗਲੀ ਬਣਾਈ ਜਾਵੇ ਜੀ। ਬਾਬੇ ਨੂੰ ਜਾਂਦਿਆਂ ਨੂੰ ਰਾਹ ਹੈਗਾ, ਸਕੂਲ ਨੂੰ ਵੀ ਰਾਹ ਹੈਗਾ। ਇਹ ਗਲੀ ਪੱਕੀ ਬਣਾਈ ਜਾਵੇ। ਹਾਂਜੀ।
ਤੇ ਜਦੋਂ ਪ੍ਰੋਗਰਾਮ ਹੁੰਦਾ ਆ ਇੱਥੇ ਬਾਬਾ ਵਜ਼ੀਰ ਸ਼ਾਹ ਦਾ, ਕੀ ਇਹ ਰੋਡ ਵਧੀਆ ਬਣਨਾ ਚਾਹੀਦਾ?
ਹਾਂਜੀ, ਹਾਂਜੀ, ਰੋਡ ਬਣਨਾ ਚਾਹੀਦਾ, ਵਧੀਆ ਹੈ। ਹਾਂਜੀ, ਹਾਂਜੀ। ਇਹ ਪੱਕਾ ਰੋਡ ਕੀਤਾ ਜਾਵੇ। ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ, ਲਾਗੇ ਕਮਾਦ ਕਮੂਦ ਵੀ ਹੈਗਾ। ਇਹ ਗਲੀ ਪੱਕੀ ਕੀਤੀ ਜਾਵੇ।
Thank you ਤੁਹਾਡਾ ਕੀਮਤੀ ਸਮਾਂ ਦੇਣ ਲਈ। ਹਾਂਜੀ, ਇਹ ਸਾਡੇ ਵੱਡੇ ਬਜ਼ੁਰਗ ਆ, ਇਸ ਗਲੀ ਬਾਰੇ ਖੁਦ ਹੀ ਦੱਸਣਗੇ। ਆਹ ਲਓ ਜੀ, ਉਹਨਾਂ ਦੇ ਵਿਚਾਰ ਅਸੀਂ ਸੁਣਦੇ ਹਾਂ।
ਐਨ ਵਧੀਆ ਗਲੀ ਬਣਾ ਦਿਓ ਜੀ, ਸਾਨੂੰ ਲੰਘਣ ਦੀ ਬਹੁਤ ਤੰਗੀ ਆ। ਲਾਗੇ ਸਾਡੇ ਕਮਾਦ ਵਾ ਬੀਜੀ, ਉਹ ਦੇਖ ਲਓ, ਕਿੱਧਰ ਨੂੰ ਜਾ ਲੰਘੇ ਬੰਦਾ, ਹੈਂ? ਐਨ ਕੋਈ ਸੜਕ ਬਣਾ ਦਿਓ ਬਾਬਾ ਜੀ, ਲੰਘਣੀ ਦੁਨੀਆ ਲੰਘਣੀ ਆ। ਠੀਕ ਹੈ।
ਹਾਂਜੀ, ਅਗਲੇ ਮਹੀਨੇ ਜਿੱਦਾਂ ਇਹ ਪ੍ਰੋਗਰਾਮ ਇੱਥੇ ਬਾਬਾ ਵਜ਼ੀਰ ਸ਼ਾਹ ਦਾ, ਕੀ ਤੁਸੀਂ ਚਾਹੁੰਦੇ ਆ ਵੀ ਆਉਣ ਵਾਲੇ ਸਮੇਂ ਵਿੱਚ ਇਹ ਗਲੀ ਬਣ ਜਾਵੇ? ਹਾਂਜੀ, ਦੱਸੋ।
ਗਲੀ ਬਣਾ ਦਿਓ ਜੀ, ਬਾਬਾ ਜੀ, ਦੁਨੀਆ ਲੰਘਣੀ ਆ, ਬਹੁਤ ਔਖਾ ਕੰਮ ਆ, ਲਾਗੇ ਕਮਾਦ ਆ, ਕਿਤੇ ਜਾ ਨਹੀਂ ਸਕਦੇ, ਲੰਘ ਨਹੀਂ ਸਕਦੇ ਅਸੀਂ।
ਸ਼ੁਕਰੀਆ ਬਜ਼ੁਰਗੋ ਤੁਹਾਡਾ, ਹਾਂਜੀ, ਧੰਨਵਾਦ ਜੀ। ਆਹ ਬਾਬਾ ਵਜ਼ੀਰ ਸ਼ਾਹ ਦੀ ਜੀ ਜਗ੍ਹਾ ਆ, ਠੀਕ ਆ ਜੀ। ਇਹ ਬਾਬਾ ਵਜ਼ੀਰ ਸ਼ਾਹ ਜੀ ਨੂੰ ਰੋਡ ਪੈਂਦਾ ਆ ਤੇ ਮੈਂ ਸਰਕਾਰ ਅੱਗੇ ਅਪੀਲ ਕਰਦੀ ਆ, ਕਿਰਪਾ ਕਰਕੇ ਇਹ ਬਾਬਾ ਵਜ਼ੀਰ ਸ਼ਾਹ ਜੀ ਦਾ ਰੋਡ ਬਣਾ ਦਿੱਤਾ ਜਾਵੇ। ਸੁੰਦਰ ਰੋਡ ਬਣ ਜਾਵੇ ਤਾਂ ਬਹੁਤ ਹੀ ਵਧੀਆ ਹੋਵੇ। ਅਗਸਤ ਮਹੀਨੇ ਜੀ ਇੱਥੇ 18 ਤਰੀਕ ਨੂੰ ਜੀ ਮੇਲਾ ਹੁੰਦਾ ਆ ਜੀ। ਉਸ ਟਾਈਮ ਜੇ ਬਾਰਿਸ਼ ਹੋ ਜਾਵੇ ਤਾਂ ਸੰਗਤ ਨੂੰ ਆਉਣ ਜਾਣ 'ਚ ਬਹੁਤ ਪ੍ਰੋਬਲਮ ਹੁੰਦੀ ਆ। ਅਸੀਂ ਚਾਹੁੰਦੇ ਹਾਂ ਜੀ ਬਾਬਾ ਵਜ਼ੀਰ ਸ਼ਾਹ ਜੀ ਦਾ ਰੋਡ ਬਣ ਜਾਵੇ ਜੀ, ਠੀਕ ਆ ਜੀ। ਇੱਥੇ ਸੰਗਤ ਬੜੇ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚਦੀ ਆ ਜੀ। ਬਾਬਾ ਜੀ ਵਜ਼ੀਰ ਸ਼ਾਹ ਜੀ ਦਾ ਜੀ ਰੋਡ ਬਣਾ ਦਿੱਤਾ ਜਾਵੇ। Thank you, ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਇਹ ਸਾਨੂੰ ਸਿਸਟਰ ਜੀ ਮਿਲੇ ਆ ਰਸਤੇ 'ਚ, ਠੀਕ ਆ। ਇਹ ਹੁਣ ਇਹ ਖੁਦ ਹੀ ਰਸਤੇ ਬਾਰੇ ਦੱਸਣਗੇ। ਬਾਬਾ ਵਜ਼ੀਰ ਸ਼ਾਹ ਜੀ ਦਾ ਰੋਡ ਵੀ ਬਣਨਾ ਚਾਹੀਦਾ ਤੇ ਇਹ ਸਕੂਲ ਦਾ ਹੋਰ ਵੀ ਵਧੀਆ ਜੇ ਰੋਡ ਬਣ ਜਾਵੇ ਤਾਂ ਬਹੁਤ ਹੀ ਤੁਹਾਡਾ ਧੰਨਵਾਦ ਹੋਵੇ। ਹੁਣ ਇਹ ਖੁਦ ਆਪਣੇ ਹੀ ਵਿਚਾਰ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਬਾਬਾ ਵਜ਼ੀਰ ਸ਼ਾਹ ਦਾ ਜਿਹੜਾ ਰਸਤਾ ਹੈ ਜੀ, ਜ਼ਰੂਰ ਪੱਕਾ ਹੋਣਾ ਚਾਹੀਦਾ ਆ। ਸਾਡੇ ਸਕੂਲ ਦਾ ਵੀ ਰਸਤਾ ਪੱਕਾ ਹੋਣਾ ਚਾਹੀਦਾ, ਕਿਉਂਕਿ ਬੱਚਿਆਂ ਨੂੰ ਆਉਣ ਜਾਣ ਵਿੱਚ ਦਿੱਕਤ ਬਹੁਤ ਹੁੰਦੀ ਆ। ਇਸ ਰਸਤੇ ਵਿੱਚ ਗੰਦ ਬੜਾ ਆ, ਬੂਟੀ ਭੰਗ ਜਿਹੀ ਬਹੁਤ ਆ, ਨਾਲ ਕਮਾਦ ਬਹੁਤ ਚੜ੍ਹਿਆ ਆ। ਰਸਤਾ ਖੁੱਲ੍ਹਾ ਹੋ ਜਾਵੇ ਤਾਂ ਬਹੁਤ ਵਧੀਆ ਆ। ਤੁਹਾਡੀ ਬਹੁਤ ਬਹੁਤ ਮਿਹਰਬਾਨੀ।
Thank you ਤੁਹਾਡਾ ਕੀਮਤੀ ਸਮਾਂ ਦੇਣ ਲਈ।